ਆਪਾਂ ਜਿੱਤਾਂਗੇ, ਗਾਂਧੀ ਹਾਰੂਗਾ, ਸਾਲਾ ਭੱਜ ਗਿਆ ਭੈਣ ਚੋ।
ਪਹਿਲਾਂ ਤਾਂ ਗਾਂਧੀ ਜਿਤਾਇਆ ਤੁਸੀਂ ਕਿੰਨੀ ਵਾਰ ਜੀ?
ਜਿੱਤਾਇਆ ਹੈਗਾ, ਦੋਗਲਾ ਬੰਦਾ ਹੋ ਗਿਆ।
ਵੱਡਾ ਇਕੱਠ, ਪਟਿਆਲਾ ਗੇਟ ਦੀਆਂ ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਰਹੇ ਹਾਂ, ਜਿੱਥੇ ਹਲਕਾ ਨਾਭਾ ਤੋਂ ਐਮਐਲਏ ਗੁਰਦੇਵ ਸਿੰਘ ਦੇਵ ਮਾਨ ਦੀ ਅਗਵਾਈ 'ਚ ਇਹ ਵੱਡਾ ਇਕੱਠ ਹੋਇਆ ਤੇ ਵੱਡਾ ਰੋਡ ਸ਼ੋਅ ਹੋਣਾ। ਟੱਕਰ ਕਿਸ ਪਾਰਟੀ ਨਾਲ ਲੱਗਦੀ ਹੈ ਇੱਥੇ?
ਪਾਰਟੀ ਕਾਂਗਰਸ ਨਾਲ ਹੋ ਸਕਦੀ ਟੱਕਰ।
ਅੱਛਾ, ਬਾਕੀ ਮਹਾਰਾਣੀ ਪ੍ਰਨੀਤ ਕੌਰ ਬਾਹਰ ਨੇ?
ਉਹ ਤਾਂ ਵੀਰੇ ਤਿੰਨ ਚਨਾ ਤੇਰਾਂ ਦੇ ਪਲੇਅਰਾਂ ਦੇ ਨਸਪੇਰਾਂ ਚ।
ਜਿੰਨੀਆਂ ਸਹੂਲਤਾਂ ਦੋ ਸਾਲ ਚ ਇਹਨਾਂ ਨੇ ਚੌਹੱਤਰ ਸਾਲ ਚ ਦਿੱਤੀਆਂ ਸਾਰੇ ਨੇ, ਖਾ ਗਿਆ ਸਾਰਾ ਪੰਜਾਬ। ਇਹਨਾਂ ਦੋ ਸਾਲ ਚ ਕਰਕੇ ਦਿਖਾਦਾ, ਸੰਤਾਲੀ ਹਜ਼ਾਰ ਨੌਕਰੀਆਂ ਦਵਾਤੀਆਂ।
Central Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਨਾਭਾ 'ਚ ਅੱਜ ਵੱਡਾ ਇਕੱਠ ਆ, ਸੀਐਮ ਭਗਵੰਤ ਸਿੰਘ ਮਾਨ ਨੇ ਆਉਣਾ, ਰੋਡ ਸ਼ੋਅ ਕਰਨਾ। ਸੋ ਤਸਵੀਰਾਂ ਤੁਹਾਨੂੰ ਨਾਭਾ ਦੀ ਦਿਖਾਉਣਾ ਕਿ ਵੱਡਾ ਇਕੱਠ ਹੋਇਆ, ਵੱਡਾ ਇਕੱਠ ਹੋਇਆ ਇੱਥੇ। ਜੀ ਆਇਆਂ ਨੂੰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਨਾਭੇ ਪਹੁੰਚਣ ਤੇ ਨਿੱਘਾ ਸਵਾਗਤ ਵੱਲੋਂ ਸਰਦਾਰ ਕਰਮਜੀਤ ਸਿੰਘ ਅਲੌਰਾ, ਪ੍ਰਧਾਨ ਆੜ੍ਹਤੀ ਐਸੋਸੀਏਸ਼ਨ ਅਤੇ ਸਮੂਹ ਮੈਂਬਰ ਨਵੀਂ ਅਨਾਜ ਮੰਡੀ, ਜਾਣੀ ਕਿ ਨਵੀਂ ਅਨਾਜ ਮੰਡੀ ਵੱਲੋਂ ਆੜ੍ਹਤੀ ਐਸੋਸੀਏਸ਼ਨ ਵੱਲੋਂ ਸੀਐਮ ਭਗਵੰਤ ਮਾਨ ਦਾ ਸਵਾਗਤ ਕੀਤਾ ਜਾ ਰਿਹਾ। ਸੋ ਨਾਭਾ 'ਚ ਸੀਐਮ ਭਗਵੰਤ ਮਾਨ ਪਹੁੰਚ ਰਹੇ ਨੇ, ਵੱਡਾ ਇਕੱਠ। ਪਟਿਆਲਾ ਗੇਟ ਦੀਆਂ ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਰਹੇ ਹਾਂ, ਜਿੱਥੇ ਹਲਕਾ ਨਾਭਾ ਤੋਂ ਐਮਐਲਏ ਗੁਰਦੇਵ ਸਿੰਘ ਦੇਵ ਮਾਨ ਦੀ ਅਗਵਾਈ 'ਚ ਇਹ ਵੱਡਾ ਇਕੱਠ ਹੋਇਆ ਤੇ ਵੱਡਾ ਰੋਡ ਸ਼ੋਅ ਹੋਣਾ। ਆੜ੍ਹਤੀਆ ਐਸੋਸੀਏਸ਼ਨ ਦੇ ਸਾਬਕਾ ਪ੍ਰਧਾਨ ਸਾਡੇ ਨਾਲ ਮੌਜੂਦ ਨੇ। ਪ੍ਰਧਾਨ ਜੀ, ਕਿਵੇਂ ਦਾ ਇਕੱਠ ਆ, ਕਿਵੇਂ ਦੀ ਵੇਵ ਲੱਗਦੀ ਹੈ, ਸੀਐਮ ਭਗਵੰਤ ਸਿੰਘ ਮਾਨ ਪਹੁੰਚ ਰਹੇ ਨੇ, ਕਿਵੇਂ ਦਾ ਰਹਿਣ ਵਾਲਾ?
ਬਹੁਤ ਵੱਡਾ ਇਕੱਠ ਹੈ, ਆਪ ਪਾਰਟੀ ਬਹੁਤ ਵੋਟਾਂ ਨਾਲ ਜਿੱਤੂ।
ਠੀਕ ਹੈ, ਬਿਲਕੁਲ।
ਹਾਂ
ਬਾਕੀ ਕੀ ਲੱਗਦਾ ਤੁਹਾਨੂੰ, ਕਿਉਂਕਿ ਇਹ ਮਹਾਰਾਣੀ ਪ੍ਰਨੀਤ ਕੌਰ ਦਾ ਗੜ੍ਹ ਆ ਜੀ, ਇੱਕ ਵਾਰੀ ਧਰਮਵੀਰ ਗਾਂਧੀ ਨੇ ਉਹ ਗੜ੍ਹ ਨੂੰ ਤੋੜਿਆ ਸੀ, ਇਸ ਵਾਰ ਕਿਵੇਂ ਲੱਗਦਾ ਕਿ ਮਹਾਰਾਣੀ ਪ੍ਰਨੀਤ ਕੌਰ ਪਿੱਛੇ ਰਹਿਣਗੇ?
ਸਾਡੇ ਪਿੱਛੇ ਦੇਵ ਮਾਨ ਸਭ ਤੋਂ ਵੱਧ ਵੋਟਾਂ ਨਾਲ ਜਿੱਤੇ ਨੇ, ਉਹਨਾਂ ਲੀਡ ਨਾਲ ਜਿੱਤਣਗੇ ਹੁਣ।
ਠੀਕ ਹੈ ਜੀ, ਠੀਕ ਹੈ, ਬਿਲਕੁਲ।
ਹਾਂ,
ਮੁਕਾਬਲਾ ਕਿਸ ਪਾਰਟੀ ਨਾਲ ਲੱਗਦਾ ਜੀ ਇੱਥੇ?
ਮੁਕਾਬਲਾ ਸਾਨੂੰ ਸਾਡੀ ਉਹ ਪਾਰਟੀ ਦਾ ਮੁਕਾਬਲਾ ਹੈ, ਕਿਸੇ ਦਾ ਮੁਕਾਬਲਾ ਹੀ ਨਹੀਂ, ਇਹੀ ਜਿੱਤਣਗੇ।
ਠੀਕ ਹੈ ਜੀ। ਦੂਜੇ ਤੀਜੇ ਨੰਬਰ ਤੇ ਆਪਣੀ ਜੱਜਮੈਂਟ ਹੁੰਦੀ ਹੈ ਵੀ ਦੂਜੇ ਤੇ ਉਹ ਰਹਿ ਜੂ, ਤੀਜੇ ਤੇ ਉਹ ਰਹਿ ਜਾਣਾ ਜੀ।
ਸਭ ਮਗਰ ਨੇ, ਪਿੱਛੇ ਹੀ ਨੇ ਸਾਰੇ, ਸਭ ਨਾਲੋਂ ਉੱਪਰ ਆਪ ਪਾਰਟੀ ਹੈ।
ਠੀਕ ਹੈ, ਅੱਛਾ, ਠੀਕ ਹੈ। ਬਾਕੀ ਕਿਵੇਂ ਲੱਗਦਾ ਨਾਭੇ ਦਾ, ਜਿਵੇਂ ਦਾ ਦੇਵ ਮਾਨ ਵਕਤ ਮਤਲਬ ਵੇਵ ਚੱਲਦੀ ਸੀ, ਉਵੇਂ ਹੀ ਵੇਵ ਆ ਜਾਂ ਵੇਵ ਦਾ ਫਰਕ ਆ?
ਇਹਨਾਂ ਦੀ ਬਹੁਤ ਮਿਹਨਤ ਬਹੁਤ ਹੈ, ਘਰ ਘਰ ਜਾਂਦੇ ਨੇ, ਬਹੁਤ ਵੱਡੀ ਮਿਹਨਤ ਹੈ ਇਹਨਾਂ ਦੀ, ਮਿਹਨਤ ਸਦਕੇ ਜਿੱਤਣਗੇ।
ਜਾਣੀ ਕਿ ਕਾਰਗੁਜ਼ਾਰੀ ਬਹੁਤ ਵਧੀਆ।
ਬਹੁਤ ਵਧੀਆ।
ਬਿਲਕੁਲ ਜੀ। ਸੋ ਲਗਾਤਾਰ ਗੱਲਬਾਤ ਵੀ ਜਾਰੀ ਹੈ। ਵੀਰ ਜੀ, ਕੀ ਨਾਮ ਆ ਜੀ ਆਪਣਾ?
ਹੈਂ ਜੀ,
ਕੀ ਨਾਮ ਆ ਜੀ ਆਪਣਾ?
ਸਿਕੰਦਰ ਸਿੰਘ ਢੀਂਡਸਾ।
ਠੀਕ ਹੈ, ਢੀਂਡਸਾ ਸਾਹਿਬ, ਕਿਵੇਂ ਲੱਗਦਾ ਲੋਕ ਸਭਾ ਹਲਕਾ ਪਟਿਆਲਾ ਦਾ ਕੀ ਰਹਿਣ ਵਾਲਾ, ਕਿੰਨਾ ਕੁ ਫਰਕ ਨਾਲ ਮੁਕਾਬਲੇ ਹੋਣਗੇ ਇਸ ਵਾਰ?
ਇਹ ਤਾਂ ਹੁਣ ਚਾਰ ਤਰਫਾ ਮੁਕਾਬਲਾ ਚੱਲਦਾ ਹੈ, ਇਹਦੇ 'ਚ ਹਾਲੇ ਕੋਈ ਕਹਿ ਨਹੀਂ ਸਕਦੇ ਵੀ ਕਿਹੜਾ ਲੈ ਕੇ ਜਾਊਗਾ।
ਠੀਕ ਹੈ ਜੀ, ਅੱਛਾ ਜੀ, ਠੀਕ ਹੈ।
ਹਾਂ,
ਜੇ ਪਹਿਲੇ ਦੋ ਨੰਬਰ ਤੇ ਲਾਈਏ, ਦੋ ਨੰਬਰ ਤੇ ਕਿਹੜੀ ਕਿਹੜੀ ਪਾਰਟੀ ਆ ਮੇਨ? ਆਪਾਂ ਕਹਿੰਦੇ ਵੀ ਦੋ ਨੰਬਰ ਤੇ ਇਹ ਨਹੀਂ, ਬਾਕੀ ਪਿੱਛੇ ਨੇ।
ਜਿਆਦਾ ਤਾਂ ਆਮ ਆਦਮੀ ਪਾ- ਪਾਰਟੀ ਉਹ ਮੂਹਰੇ ਹੈ।
ਠੀਕ ਹੈ ਜੀ।
ਹਾਂ,
ਮੁਕਾਬਲਾ ਆਮ ਆਦਮੀ ਪਾਰਟੀ ਦੇ ਕਿਸ ਪਾਰਟੀ ਨਾਲ ਲੱਗਦਾ ਜੀ?
ਇਹਦਾ ਗਾਂਧੀ ਨਾਲ।
ਅੱਛਾ ਜੀ, ਠੀਕ ਹੈ।
ਹਾਂ ਜੀ, ਹਾਂ।
ਬਾਕੀ ਬੀਜੇਪੀ, ਸ਼੍ਰੋਮਣੀ ਅਕਾਲੀ ਦਲ ਬਾਹਰ ਨਹੀਂ ਸਰ?
ਵਿੱਚ ਉਹ ਬਾਹਰ ਨੇ ਸਾਰੇ।
ਠੀਕ ਹੈ।
ਹਾਂ,
ਮਹਾਰਾਣੀ ਪ੍ਰਨੀਤ ਕੌਰ ਦਾ ਗੜ੍ਹ ਮੰਨਿਆ ਜਾਂਦਾ ਸੀ ਪਟਿਆਲਾ, ਜੋ ਟੁੱਟੂਗਾ?
ਉਹ ਗੱਡ ਟੁੱਟੂਗਾ ਐਤਕੀ।
ਅੱਛਾ ਜੀ।
ਹਾਂ ਜੀ।
ਕੀ ਲੱਗਦਾ ਕਿੰਨੇ ਕੁ ਫਰਕ ਨਾਲ ਟੁੱਟੂ?
ਉਹਨੇ ਉਹਨੇ ਕੋਈ ਕੰਮੇ ਨਹੀਂ ਕਰਿਆ ਤੀ।
ਅੱਛਾ ਜੀ, ਠੀਕ ਹੈ।
ਹਾਂ ਹਾਂ,
ਜਾਣੀ ਕਿ ਉਹਦਾ ਖਮਿਆਜਾ ਭੁਗਤਣਗੇ।
ਭੁਗਤਣਗੇ, ਪਿੰਡਾਂ 'ਚ ਵੋਟ ਨਹੀਂ ਹੈਗੀ ਉਹਨਾਂ ਦੀ।
ਠੀਕ ਹੈ।
ਹਾਂ
ਬਾਕੀ ਜਿਹੜੀ ਪਾਰਟੀ ਬਦਲੀ ਆ ਉਹਦਾ ਵੀ ਫਰਕ ਰਹਿਣ ਵਾਲਾ ਜੀ?
ਹੈ ਜੀ,
ਪਾਰਟੀ ਬਦਲੀ ਆ ਜਿਹੜੀ ਉਹਨਾਂ ਨੇ।
ਉਹਦਾ ਬਹੁਤ ਜ਼ਿਆਦਾ ਫਰਕ ਪੈ ਜੂ, ਜ਼ਿਆਦਾ ਫਰਕ ਪੈ ਜੂ ਬਹੁਤ। ਹਾਂ ਹਾਂ,
ਓਕੇ, ਅੱਛਾ, ਜਾਣੀ ਕਿ ਡਾਕਟਰ ਬਲਵੀਰ ਵੱਡੇ ਫਰਕ ਨਾਲ ਜਿੱਤ ਸਕਦੇ।
ਡਾਕਟਰ ਬਲਬੀਰ ਪਹਿਲੇ ਨੰਬਰ ਤੇ ਨੇ ਅੱਜ ਦੀ ਘੜੀ।
ਬਿਲਕੁਲ ਜੀ। ਸੋ ਲਗਾਤਾਰ ਤਸਵੀਰਾਂ ਨੇ ਨਾਭਾ ਦੀਆਂ ਦਿਖਾ ਰਹੇ ਹਾਂ, ਜਿੱਥੇ ਵੱਡਾ ਇਕੱਠ ਹੋਇਆ। ਕਹਿ ਰਹੇ ਨੇ ਕਿ ਆਮ ਆਦਮੀ ਪਾਰਟੀ ਦੀ ਟੱਕਰ ਆ ਜਿਹੜੀ ਡਾਕਟਰ ਧਰਮਵੀਰ ਗਾਂਧੀ ਨਾਲ ਆ, ਜਾਣੀ ਕਿ ਕਾਂਗਰਸ ਪਾਰਟੀ ਨਾਲ ਆ। ਸੋ ਲਗਾਤਾਰ ਗੱਲਬਾਤ ਵੀ ਜਾਰੀ ਹੈ। ਬਾਈ ਜੀ ਹੋਰੀ ਮੌਜੂਦ ਨੇ। ਵੀਰ ਜੀ, ਕੀ ਨਾਮ ਆ ਆਪਣਾ?
ਸਤਵਿੰਦਰ ਸਿੰਘ ਲਾਹੌਰਾਂ ਜੀ।
ਅੱਛਾ ਜੀ, ਭੁਪਿੰਦਰ ਸਿੰਘ ਜੀ, ਕਿਵੇਂ ਦੇਖਦੇ ਹੋ, ਕਿਵੇਂ ਰਹਿਣ ਵਾਲਾ ਲੋਕ ਸਭਾ ਹਲਕਾ ਪਟਿਆਲਾ ਦੀ ਸੀਟ ਦਾ?
ਬਹੁਤ ਵਧੀਆ ਰਹੂਗਾ ਵੀਰੇ, ਆਮ ਆਦਮੀ ਪਾਰਟੀ ਦੀ ਬੱਲੇ ਬੱਲੇ ਆ।
ਅੱਛਾ, ਕਿੱਡੇ ਕੁ ਫਰਕ ਨਾਲ?
ਹੂੰ
ਜਿਵੇਂ ਪਹਿਲਾਂ ਦੇਵ ਮਾਨ ਤੇ ਬਹੁਤ ਵੱਡੇ ਫਰਕ ਨਾਲ ਜਿੱਤੇ ਸੀ, ਉਹਨਾਂ ਫਰਕ ਰਹੂ ਜਾਂ ਇਸ ਵਾਰ ਥੋੜਾ ਬਹੁਤ ਫਰਕ ਟੁੱਟੂਗਾ ਜਾਂ ਕੀ ਲੱਗਦਾ ਜੱਜਮੈਂਟ?
ਬਹੁਤ ਵਧੀਆ ਰਹੂਗਾ ਵੀਰੇ, ਪਹਿਲਾਂ ਨਾਲੋਂ ਵਧੀਆ ਰਹੂਗਾ। ਹਾਂ,
ਟੱਕਰ ਕਿਸ ਪਾਰਟੀ ਨਾਲ ਲੱਗਦੀ ਹੈ ਇੱਥੇ?
ਪਾਰਟੀ ਕਾਂਗਰਸ ਨਾਲ ਹੋ ਸਕਦੀ ਟੱਕਰ।
ਅੱਛਾ, ਬਾਕੀ ਮਹਾਰਾਣੀ ਪ੍ਰਨੀਤ ਕੌਰ ਬਾਹਰ ਨੇ।
ਹਾਂ, ਉਹ ਤਾਂ ਵੀਰੇ ਤਿੰਨ ਚ ਨਾ ਤੇਰਾਂ ਨਾ ਪਲੇਅਰਾਂ ਦੇ ਨਾ ਸਪੇਰਾਂ ਚ।
ਅੱਛਾ, ਠੀਕ ਹੈ।
ਉਹਦਾ ਬੀਜੇਪੀ ਬੀਜੇਪੀ ਦਾ ਉਹੀ ਵੈਸੇ ਹੀ ਵਿਰੋਧ ਹੈ ਪੰਜਾਬ 'ਚ।
ਪਰ ਠੀਕ ਹੈ, ਪਰ ਜੇ ਗੜ੍ਹ ਮੰਨੀਏ, ਮਹਾਰਾਣੀ ਪ੍ਰਨੀਤ ਕੌਰ ਦਾ ਗੜ੍ਹ ਸੀ ਇਹ, ਵੱਡਾ ਕਿਲ੍ਹਾ ਸੀ ਜਿਹੜਾ ਪਹਿਲਾਂ ਧਰਮਵੀਰ ਗਾਂਧੀ ਨੇ ਢਾਹਿਆ ਆਮ ਆਦਮੀ ਪਾਰਟੀ ਵਾਲਿਆਂ ਨੇ, ਤੇ ਉਦੋਂ ਬਾਅਦ ਚੋਂ ਢਹਿਆ ਨਹੀਂ, ਫਿਰ ਇਸ ਕੀ ਢਹਿ ਜਾਣਾ ਇਹ?
ਉਹ ਕਿਲਾ ਹੁਣ ਬਣਿਆ ਬਣਾਇਆ ਜਿਹੜਾ ਢਾਹਿਆ ਉਹ ਗਾਂਧੀ ਨੂੰ ਦੁਬਾਰੋਂ ਮਿਲ ਗਿਆ।
ਠੀਕ ਹੈ। ਅੱਛਾ,
ਹਾਂ, ਬਾਕੀ ਤਾਂ ਆਮ ਆਦਮੀ ਪਾਰਟੀ ਦੇ ਮੁਕਾਬਲਾ ਹੈ, ਹੋਰ ਕਿਸੇ ਦਾ ਕੁਝ ਨਹੀਂ ਇੱਥੇ।
ਠੀਕ ਹੈ। ਨਹੀਂ, ਤੁਹਾਨੂੰ ਕੀ ਲੱਗਦਾ ਜਿਹੜੀ ਪਿੰਡਾਂ ਦੀ ਵੇਬ ਆ ਜਾਂ ਕਿਵੇਂ ਵੀ ਕੰਮਾਂ ਦੀ ਸ਼ਲਾਘਾ ਹੁੰਦੀ ਆ ਆਮ ਆਦਮੀ ਪਾਰਟੀ ਦੇ ਲਈ?
ਨਹੀਂ, ਆਮ ਆਦਮੀ ਪਾਰਟੀ ਦੇ ਬਹੁਤ ਵਧੀਆ ਕੰਮ ਕਰੇ ਹੋਏ ਨੇ। ਪਿੰਡਾਂ 'ਚ ਦੇਖ ਲਓ ਵੀ ਚੌ- ਅਹ ਮੋਟਰਾਂ ਵਾਲੀ ਲਾਈਟ ਜਿਹੜੀ ਆਹ ਟਾਈਮ 'ਚ ਦੇਖਣ ਨੂੰ ਨਹੀਂ ਮਿਲਦੀ ਸੀ, ਅੱਠ ਅੱਠ ਘੰਟੇ ਬਿਨਾਂ ਕਿਸੇ ਕ- ਕੱਟ ਤੋਂ ਚੱਲ ਰਹੀ ਹੈ।
ਠੀਕ ਹੈ।
ਬਹੁਤ ਵਧੀਆ ਲਾਈਟ ਚੱਲ ਰਹੀ ਹੈ।
ਬਾਕੀ ਬਿਜਲੀ ਬਿੱਲ ਮੁਆਫ ਕੀਤੇ ਨੇ ਵੀ ਇਹ ਇਫੈਕਟ ਵੱਡੇ ਨੇ ਇਹ।
ਬਹੁਤ ਵੱਡੇ ਵਕਤ ਨੇ, ਕਿਸੇ ਸਰਕਾਰ ਤੋਂ ਹੋਇਆ ਨਹੀਂ ਇਹ ਕੰਮ ਜਿਹੜਾ ਇਹਨਾਂ ਨੇ ਕਰਤਾ।
ਠੀਕ ਹੈ, ਯਾਨੀ ਕਿ ਫਿਰ ਮੁਕਾਬਲਾ ਤਾਂ ਡਾਕਟਰ ਧਰਮਵੀਰ ਗਾਂਧੀ ਨਾਲੇ ਰਹਿਣ ਵਾਲਾ ਇੱਥੇ।
ਹਾਂਜੀ ਹਾਂ, ਮੈਨੂੰ ਤਾਂ ਇਹੀ ਲੱਗਦਾ, ਬਾਕੀ ਦੇਖੋ ਜਨ।
ਠੀਕ ਹੈ, ਠੀਕ ਹੈ। ਨਹੀਂ, ਬਾਕੀ ਹਵਾ ਹੁੰਦੀ ਹੈ, ਜੱਜਮੈਂਟ ਹੋਏ ਜਾਂਦੀ ਹੈ ਆਪਾਂ ਨੂੰ ਸੁਣ ਕੇ ਵੀ ਮੁਕਾਬਲਾ ਕਿਹਦੇ ਨਾਲ।
ਹਾਂਜੀ ਹਾਂ, ਹੂੰ ਮੈਨੂੰ ਤਾਂ ਇਹੀ ਲੱਗਦਾ ਵੀ ਕਾਂਗਰਸ ਤੇ ਆਮ ਆਦਮੀ ਦਾ ਹੀ ਮੁਕਾਬਲਾ ਹੈ।
ਆਪਾਂ ਨੂੰ ਖਤਰਾ ਨਹੀਂ ਹੈਗਾ,
ਹਾਂ।
ਹਾਂਜੀ, ਕਿਵੇਂ ਜੀ?
ਕੋਈ ਖਤਰਾ ਨਹੀਂ ਹੈਗਾ।
ਹੈ,
ਆਪਾਂ ਜਿੱਤਾਂ ਗਾਂਧੀ ਹਾਰੂਗਾ, ਸਾਲਾ ਭੱਜ ਗਿਆ ਭੈਣ ਚੋਦ।
ਪਹਿਲਾਂ ਤਾਂ ਗਾਂਧੀ ਜਿਤਾਇਆ ਤੁਸੀਂ ਕਿੰਨੀ ਵਾਰ ਜੀ?
ਜਿੱਦਾਂ ਆਇਆ ਹੈਗਾ ਦੋਗਲਾ ਬੰਦਾ ਹੋ ਗਿਆ, ਦੂਏ ਪਾਸੇ ਪਹੁੰਚ ਗਿਆ, ਉਹ ਦੂਏ ਪਾਸੇ ਵਗ ਗਿਆ। ਜੇ ਐਤਕੀ ਖੜਿਆ ਹੁੰਦਾ ਫੇਰ ਜਿੱਤਦਾ ਉਹ ਦੋਗਲਾ ਬੰਦਾ।
ਮਹਾਰਾਣੀ ਪ੍ਰਨੀਤ ਕੌਰ ਨੂੰ ਕਿਵੇਂ ਦੇਖਦੇ ਹੋ? ਬਹੁਤ ਵਾਰੀ ਐਮਪੀ ਬਣਾਏ ਨੇ ਤੁਸੀਂ ਉਹ।
ਮਹਾਰਾਣੀ ਪ੍ਰਨੀਤ ਕੌਰ ਨੂੰ ਅਸੀਂ ਇੱਕ ਵਾਰ ਵੋਟ ਪਾਈ ਹੈ, ਜਿਵੇਂ ਪਟਿਆਲੇ ਰਹੇ ਨੇ ਉਹ ਕਾਂਗਰਸੀ ਰਹੇ ਨੇ, ਹੁਣ ਸਾਰੀ ਬੀਜੇਪੀ ਚ ਭੱਜ ਗਈ। ਜਿਹਨੇ ਤੇਰਾਂ ਮਹੀਨੇ ਸਾਡਾ ਦਿੱਲੀ ਚ ਕਸਾਇਆ ਢਿੱਡ, ਉਹਨੂੰ ਵੋਟ ਪਾ ਦਾਂਗੇ? ਨਹੀਂ ਪਾਉਂਦੇ।
ਉਹਦੇ ਨਹੀਂ। ਐਤਕੀ ਫਿਰ
ਆਮ ਆਮ ਪਾਰਟੀ ਜਿੰਦਾਬਾਦ, ਜਿੱਤਾਂਗੇ।
ਕਿਹੜੇ ਕਿਹੜੇ ਕੰਮ ਵਧੀਆ ਲੱਗਦੇ ਨੇ ਆਮ ਆਦਮੀ ਪਾਰਟੀ ਦੇ?
ਆਮ ਆਦਮੀ ਪਾਰਟੀ ਦੇ ਮੈਨੂੰ ਬਾਰਾਂ ਚੌਦਾਂ ਹਜ਼ਾਰ ਬਿੱਲ ਆਉਂਦਾ ਤਾ ਘਰ ਦਾ, ਉਹ ਮੇਰੀ ਜੇਬ 'ਚ ਪਾ ਗਿਆ। ਜਾ ਕੇ ਹਸਪੀਟਲ ਦੇਖ ਲਓ, ਸਾਰੇ ਵਧੀਆ ਚੱਲ ਰਹੇ ਨੇ, ਦਵਾਈਆਂ ਵਧੀਆ ਮਿਲ ਰਹੀਆਂ ਨੇ। ਜਿਹੜੀਆਂ ਧੀਆਂ ਭੈਣਾਂ ਨੇ ਉਹਨਾਂ ਬੱਸਾਂ ਦਾ ਫ੍ਰੀ ਹੋਇਆ ਵਾ ਕਿਰਾਇਆ ਪੀ ਆਰ ਟੀ ਸੀ ਦਾ। ਹੋਰ ਕੀ ਚਾਹੀਦਾ? ਹੋਰ ਕੋਈ ਨਾ, ਬਾਹਰ ਦੀ ਕਿਰਪਾ। ਸੋਲਾਂ ਸੋਲਾਂ ਘੰਟੇ ਲਾਈਟ ਆਉਂਦੀ ਹੈ। ਅੱਖ ਵੀ ਜਾਂ ਪਹਿਲੇ ਬੰਦ ਬੰਦ ਕਰਨੀ ਪੈਂਦੀ ਹੈ, ਅੱਗੇ ਦੀ ਪਾਇਆ ਭੱਜੇ ਫਿਰੀ ਜਾਂਦੇ ਤੰਬੀਆਂ ਕੱਢ ਕੇ ਉੱਪਰ।
ਯਾਨੀ ਕਿ ਸਹੂਲਤਾਂ ਬਹੁਤ ਮਿਲੀਆਂ ਨੇ।
ਹੈ ਜੀ, ਬਹੁਤ ਬਹੁਤ ਵਧੀਆ, ਜਿੰਨੀਆਂ ਸਹੂਲਤਾਂ ਦੋ ਸਾਲ ਚ ਇਹਨਾਂ ਨੇ ਚੌਹੱਤਰ ਸਾਲ ਚ ਦਿੱਤੀਆਂ ਸਾਰੇ ਨੇ, ਖਾ ਗਿਆ ਸਾਰਾ ਪੰਜਾਬ।
ਸਹੂਲਤਾਂ ਬਹੁਤ ਮਿਲੀਆਂ ਨੇ।
ਇਹਨਾਂ ਦੋ ਸਾਲ ਚ ਕਰਕੇ ਦਿਖਾਦਾ, ਸੰਤਾਲੀ ਹਜ਼ਾਰ ਨੌਕਰੀਆਂ ਦਵਾਤੀਆਂ, ਹੋਰ ਬਾਹਰ ਦੇਣਾ। ਹਾਂ ਜੀ,
ਯਾਨੀ ਕਿ ਸੀਐਮ ਭਗਵੰਤ ਮਾਨ ਦੇ ਫੈਨ ਹੋ ਤੁਸੀਂ ਵੱਡੇ।
ਇਹਨੂੰ ਜੱਜ ਪੰਜ ਨੰਬਰ ਜਿੱਤਾਂਗੇ। ਆ ਮੇਰਾ ਭਾਈ ਜਿੰਦਾ ਰਹੇ।
ਬਿਲਕੁਲ ਜੀ। ਸੋ ਆਮ ਆਦਮੀ ਪਾਰਟੀ ਨਾਲ ਗੱਲਬਾਤ ਕੀਤੀ ਆ ਆਗੂਆਂ ਨਾਲ, ਅਹੁਦੇਦਾਰਾਂ ਨਾਲ ਕਿ ਆਮ ਆਦਮੀ ਪਾਰਟੀ ਲੋਕ ਸਭਾ ਹਲਕਾ ਪਟਿਆਲਾ ਤੋਂ ਵੱਡੇ ਫਰਕ ਨਾਲ ਜਿੱਤੇਗੀ। ਸੋ ਲਗਾਤਾਰ ਜਿਹੜੀ ਜੇ ਗੱਲਬਾਤ ਕਰੀਏ ਕਿ ਮੁਕਾਬਲਾ ਮੁਕਾਬਲਾ ਡਾਕਟਰ ਧਰਮਵੀਰ ਗਾਂਧੀ ਨਾਲ ਹੋ ਸਕਦਾ। ਬਾਈ ਜੀ, ਬਾਈ ਜੀ ਕੀ ਨਾਮ ਆ ਆਪਣਾ?
ਅਵਤਾਰ ਸਿੰਘ ਜੀ।
ਅੱਛਾ ਅਵਤਾਰ ਸਿੰਘ ਜੀ, ਕੀ ਲੱਗਦੀ ਵੇਵ, ਕੀ ਲੱਗਦੀ ਹੈ ਇਸ ਵਾਰ?
ਇਸ ਵਾਰ ਡਾਕਟਰ ਬਲਵੀਰ ਜਿੱਤੂਗਾ।
ਕੀ ਕਾਰਨ ਕੀ ਲੱਗਦੇ ਨੇ, ਕਿਉਂ ਜਿੱਤਣਗੇ?
ਇੱਕ ਤਾਂ ਆਪਣੇ ਲਾਈਟ ਬਹੁਤ ਆ ਰਹੀ ਹੈ ਜੀ ਮੋਟਰਾਂ ਵਾਲੀ, ਇੱਕ ਛੇ ਸੌ ਯੂਨਿਟ ਮਾਫ ਹੈ ਘਰਾਂ ਦੀ, ਬਹੁਤ ਸਹੂਲਤਾਂ ਦੇ ਰਹੇ ਨੇ, ਨੌਕਰੀਆਂ ਦਿੱਤੀਆਂ ਨੇ। ਅਕਾਲੀ ਕਾਂਗਰਸੀਆਂ ਨੇ ਤਾਂ ਕੁਝ ਨਹੀਂ ਦਿੱਤਾ ਹੈਗਾ।
ਤੇ ਡਾਕਟਰ ਧਰਮਵੀਰ ਗਾਂਧੀ ਨਾਲ ਮੁਕਾਬਲਾ ਜਾਂ ਮਹਾਰਾਣੀ ਪ੍ਰਨੀਤ ਕੌਰ ਨਾਲ ਮੁਕਾਬਲਾ?
ਡਾਕਟਰ ਬਲਵੀਰ ਦਾ ਡਾਕਟਰ ਬਲਵੀਰ ਦਾ ਧਰਮਵੀਰ ਗਾਂਧੀ ਨਾਲ, ਅਕਾਲੀ ਦਲ ਦਾ ਬੀਜੇਪੀ ਨਾਲ।
ਅਕਾਲੀ ਦਲ ਦਾ ਕੀ?
ਬੀਜੇਪੀ ਨਾਲ।
ਜਾਣੀ ਕਿ ਤੀਜੇ ਚੌਥੇ ਨੰਬਰ ਦਾ ਉਹਨਾਂ ਦਾ।
ਹਾਂਜੀ।
ਕਿੰਨੇ ਕੁ ਵੱਡੇ ਫਰਕ ਨਾਲ ਜਿੱਤ ਹਾਰ ਹੋ ਸਕਦੀ ਹੈ ਇੱਥੇ?
ਦੇਖੋ ਜੀ, ਹੁਣ ਲੱਖ ਲੁੱਖ ਤਾਂ ਜਾਊਗਾ ਜੀ, ਲੱਖ ਤੋਂ ਉੱਪਰ ਜਾਊਗਾ।
ਬਿਲਕੁਲ। ਸੋ ਲਗਾਤਾਰ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਕਿ ਕਿਹੜੀ ਪਾਰਟੀ ਕਿਹੜੀ ਪਾਰਟੀ ਕਿਹੜਾ ਉਮੀਦਵਾਰ ਜਿੱਤਦਾ। ਬਾਈ ਜੀ, ਕਿਹੜਾ ਪਿੰਡ ਆਉਣਾ?
ਕੁੰਡਰਾ ਜੀ।
ਅੱਛਾ ਜੀ, ਪਹੁੰਚਿਓ ਅੱਜ?
ਹਾਂਜੀ।
ਕਿਵੇਂ ਲੱਗਦੀ ਹੈ ਬੇ ਫਿਰ ਸੰਗਰੂਰ ਦੀ?
ਬਹੁਤ ਸੌ ਪਰਸੈਂਟ, ਇੱਕ ਸੌ ਇੱਕ ਪਰਸੈਂਟ ਦੇ ਉੱਪਰ। ਹਾਂਜੀ।
ਤੇ ਡਾਕਟਰ ਬਲਵੀਰ ਜਿੱਤਣਗੇ?
ਹਾਂਜੀ ਹਾਂ।
ਕਿਹੜੇ ਕੰਮ ਵਧੀਆ ਲੱਗਦੇ ਨੇ ਆਮ ਆਦਮੀ ਪਾਰਟੀ ਦੇ ਤੁਹਾਨੂੰ?
ਦੇਖੋ ਜੀ, ਬਿਜਲੀ ਫ੍ਰੀ ਕਰਤੀ ਹਨਾ ਜੀ, ਤੇ ਬਿਜਲੀ ਰਹਿੰਦੀ ਵੀ ਚੌਵੀ ਘੰਟੇ ਮੰਗੇ ਆ, ਬਹੁਤ ਘੱਟ ਭੱਜਦੀ ਆ ਜੀ। ਹਾਂਜੀ, ਇਹਦੇ ਕਰਕੇ ਪੈਦਾਵਾਰ ਵੀ ਵਧੀਆ ਰਹੂ, ਕਿਸਾਨਾਂ ਨੂੰ ਫਾਇਦਾ ਵੀ ਰਹੂਗਾ ਜੀ।
ਪ੍ਰਨੀਤ ਕੌਰ ਬਹੁਤ ਰਹੇ ਨੇ ਲੋਕ ਸਭਾ ਹਲਕਾ ਪਟਿਆਲਾ ਤੋਂ, ਕੀ ਲੱਗਦਾ ਉਹਨਾਂ ਦਾ?
ਨਹੀਂ, ਸਾਨੂੰ ਉਹਨਾਂ ਦੇ ਕੰਮ ਵਧੀਆ ਨਹੀਂ ਲੱਗੇ।
ਬਿਲਕੁਲ। ਸੋ ਗੱਲਬਾਤ ਇਹੀ ਕਹਿ ਰਹੇ ਨੇ।
ਜੀ ਹਾਂਜੀ, ਕੀ ਨਾਮ ਆ ਸਰ ਆਪਣਾ?
ਅਜੇ ਜਿੰਦਲ ਜੀ।
ਅਜੇ ਜੀ, ਕਿਵੇਂ ਦੇਖਦੇ ਹੋ ਅੱਜ ਸੀਐਮ ਭਗਵੰਤ ਮਾਨ ਨੇ ਪਹੁੰਚਣਾ, ਕਿਵੇਂ ਲੱਗਦਾ ਇਸ ਵਾਰੀ ਲੋਕ ਸਭਾ ਹਲਕਾ ਪਟਿਆਲਾ ਦੀ ਵੇਵ ਕਿਵੇਂ ਦੀ ਰਹਿਣ ਵਾਲੀ ਆ?
ਸਰ, ਲੋਕ ਸਭਾ ਪਟਿਆਲਾ ਤੋਂ ਅਸੀਂ ਦੋ ਲੱਖ ਦੇ ਨਾਲ ਲੀਡ ਕਰ ਰਹੇ ਹਾਂ, ਦੋ ਘੱਟੋ ਘੱਟ ਦੋ ਲੱਖ ਵੋਟ ਨਾਲ ਜਿੱਤਣਗੇ ਡਾਕਟਰ ਬਲਵੀਰ ਜੀ, ਕਿਉਂਕਿ ਮੁਕਾਬਲੇ ਦੇ ਵਿੱਚ ਕੋਈ ਹੈ ਹੀ ਨਹੀਂਗਾ। ਹਾਂਜੀ।
ਨਹੀਂ, ਫੇਰ ਵੀ ਮੁਕਾਬਲੇ 'ਚ ਆਪਾਂ ਜੱਜਮੈਂਟ ਲਾਉਣਾ ਕਿ ਦੂਜੇ ਨੰਬਰ ਤੇ ਇਹ ਆਉਣਗੇ ਜੀ, ਤੀਜੇ ਨੰਬਰ ਤੇ ਇਹ ਆਉਣਗੇ।
ਸਾ- ਮੈਂ ਇਸ, ਅ, ਪਟਿਆਲੇ ਦੀ ਜਨਤਾ ਨੂੰ ਤਾਂ ਇਹੀ ਨਹੀਂ ਪਤਾ ਹੈਗਾ ਹੋਰ ਖੜਾ ਕੌਣ ਹੈ, ਖੜੇ ਡਾਕਟਰ ਬਲਵੀਰ ਜੀ ਨੇ ਇਕੱਲੇ। ਜੱਜਮੈਂਟ ਵਾਲੀ ਕੋਈ ਐਸੀ ਗੱਲ ਨਹੀਂ, ਕਿਉਂਕਿ ਡਾਕਟਰ ਬਲਵੀਰ ਜੀ ਨੇ ਅ, ਧੋਖਾ ਕੀਤਾ ਜਨਤਾ ਨਾਲ। ਆ ਜਿੱਤੇ ਆਮ ਆਦਮੀ ਪਾਰਟੀ ਤੋਂ, ਕੰਮ ਆਮ ਆਦਮੀ ਪਾਰਟੀ ਦੇ ਗਿਣਾ ਰਹੇ ਨੇ ਉਹ ਜਾ ਕੇ ਕਾਂਗਰਸ ਦੇ ਵਿੱਚ, ਮੈਨੇ ਆਹ ਕੰਮ ਕੀਤਾ, ਮੈਨੇ ਆਹ ਕੰਮ ਕੀਤਾ। ਕੰਮ ਤਾਂ ਆਮ ਆਦਮੀ ਪਾਰਟੀ ਨੇ ਕਰਾਏ ਸੀਗੇ। ਡਾਕਟਰ ਬਲਵੀਰ ਜੀ ਕਹੀ ਜਾਂਦੇ ਮੇਰੇ ਕੰਮ ਨੇ, ਮੇਰੇ ਕੰਮ ਨੇ।
ਡਾਕਟਰ ਧਰਮਵੀਰ ਗਾਂਧੀ।
ਡਾਕਟਰ ਗਾਂਧੀ ਕਹੀ ਜਾਂਦੇ ਨੇ ਜੀ, ਠੀਕ ਹੈ ਨਾ ਜੀ। ਤੇ ਉਹ ਤੋਂ ਬਾਅਦ ਰਹਿ ਗਈ ਗੱਲ, ਆ ਗਈ ਮਹਾਰਾਣੀ ਜੀ ਦੀ। ਮਹਾਰਾਣੀ ਜੀ, ਇਹ ਜਿਹੜੇ ਨਾ ਇਹ ਦਲ ਬਦਲੂ ਟੋਲੇ ਨੇ, ਇਹਨਾਂ ਤੇ ਭਰੋਸਾ ਕਰਨ ਦੀ ਕੋਈ ਲੋੜ ਨਹੀਂ ਹੈਗੀ ਜਨਤਾ ਨੂੰ। ਤੇ ਅੱਜ ਕੈਪਟਨ ਸਾਹਿਬ ਦਾ ਪਤਾ ਹੀ ਨਹੀਂ, ਉਹ ਗੁੰਮਸ਼ੁਦਾ ਹੋਏ ਹੋਏ ਨੇ, ਕਿੱਥੇ ਨੇ ਕਿੱਥੇ ਨਹੀਂ ਹੈਗੇ। ਇਸ ਲਈ ਅ, ਮੈਂ ਤਾਂ ਜਨਤਾ ਨੂੰ ਇੱਕੇ ਅਪੀਲ ਕਰਦਾ ਵੀ ਮੇ- ਮੇਰੀ ਸੋਚ ਇਹ ਹੈ ਵੀ ਅਸੀਂ ਦੋ ਲੱਖ ਵੋਟ ਦੇ ਨਾਲ ਲੀਡ ਦੇ ਨਾਲ ਜਿੱਤ ਰਹੇ ਹਾਂ, ਪਰ ਜਨਤਾ ਨੂੰ ਇਹ ਅਪੀਲ ਹੈ ਵੀ ਦੋ ਲੱਖ ਤੋਂ ਇਹ ਲੀਡ ਵਧਣੀ ਚਾਹੀਦੀ ਹੈ, ਘਟਣੀ ਨਹੀਂ ਚਾਹੀਦੀ ਹੈਗੀ।
ਬਿਲਕੁਲ ਜੀ, ਸੋ ਲੋਕ ਸਭਾ ਹਲਕਾ ਪਟਿਆਲਾ ਤੋਂ ਇਹੀ ਗੱਲਬਾਤ ਕਹਿ ਰਹੇ ਨੇ ਕਿ ਆਮ ਆਦਮੀ ਪਾਰਟੀ ਜਿੱਤੇਗੀ, ਦੂਜੇ ਨੰਬਰ ਤੇ ਜਿਹੜਾ ਮੁਕਾਬਲਾ ਉਹ ਕਾਂਗਰਸ ਪਾਰਟੀ ਦੇ ਡਾਕਟਰ ਧਰਮਵੀਰ ਗਾਂਧੀ ਨਾਲ ਆ। ਸੋ ਹੁਣ ਦੇਖਣਾ ਹੋਵੇਗਾ ਕਿ ਚਾਰ ਜੂਨ ਨੂੰ ਨਤੀਜੇ ਕਿਸ ਤਰ੍ਹਾਂ ਆਉਂਦੇ ਨੇ, ਕੌਣ ਜਿੱਤੇਗਾ। ਕੈਮਰਾਮੈਨ ਅਸ਼ੋਕ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, Central Punjab TV.